ਸਾਧ ਸੰਗਤ ਜੀ, ਇੱਕ ਵਾਰ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਹੋਏ ਆਪਣੇ ਇੱਕ ਸਿੱਖ ਦੇ ਘਰ ਗਏ। ਜਦੋਂ ਸਿੱਖ ਨੇ ਗੁਰੂ ਜੀ ਨੂੰ ਆਪਣੇ ਘਰ ਵੱਲ ਆਉਂਦਿਆਂ ਦੇਖਿਆ ਤਾਂ ਉਹ ਬਹੁਤ ਖੁਸ਼ ਹੋਇਆ ਅਤੇ ਚਾਈਂ ਚਾਈਂ ਗੁਰੂ ਜੀ ਦਾ ਆਦਰ ਸਤਿਕਾਰ ਕੀਤਾ। ਉਹ ਗੁਰੂ ਜੀ ਦੀ ਬਹੁਤ ਸੇਵਾ ਅਤੇ ਆਓ ਭਗਤ ਕਰਨਾ ਚਾਹੁੰਦਾ ਸੀ, ਪਰ ਉਹ ਬਹੁਤ ਗਰੀਬ ਸੀ। ਉਸ ਦਾ ਛੋਟਾ ਜਿਹਾ ਮਿੱਟੀ ਦਾ ਘਰ ਸੀ। ਫਿਰ ਵੀ ਉਸ ਸਿੱਖ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਦਾ ਬਹੁਤ ਆਦਰ ਕੀਤਾ। ਘਰ ਵਿੱਚ ਸਿਰਫ ਇੱਕ ਮੰਜਾ ਸੀ। ਸਿੱਖ ਨੇ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਨੂੰ ਉਸ ਉੱਪਰ ਬਿਠਾਇਆ। ਗੁਰੂ ਜੀ ਉਸ ਸਿੱਖ ਨੂੰ ਕਹਿਣ ਲੱਗੇ, ਭਾਈ ਸਿੱਖਾ, ਅੱਜ ਦੀ ਰਾਤ ਅਸੀਂ ਤੇਰੇ ਕੋਲ ਹੀ ਰਹਾਂਗੇ ਅਤੇ ਸਵੇਰੇ ਅੱਗੇ ਯਾਤਰਾ ਕਰਾਂਗੇ। ਇਹ ਸੁਣ ਕੇ ਉਹ ਸਿੱਖ ਬਹੁਤ ਖੁਸ਼ ਹੋਇਆ ਅਤੇ ਗੁਰੂ ਜੀ ਲਈ ਰੋਟੀ ਪਾਣੀ ਦਾ ਪ੍ਰਬੰਧ ਕਰਨ ਲੱਗਾ। ਉਸ ਦੇ ਘਰ ਜੋ ਵੀ ਰੁੱਖੀ ਮਿੱਸੀ ਰੋਟੀ ਸੀ, ਉਸਨੇ ਬਹੁਤ ਹੀ ਪਿਆਰ ਅਤੇ ਸਤਿਕਾਰ ਨਾਲ ਗੁਰੂ ਜੀ ਸਾਹਮਣੇ ਪਰੋਸ ਦਿੱਤੀ। ਭਾਈ ਮਰਦਾਨਾ ਜੀ ਨੂੰ ਉਸ ਸਿੱਖ ਦੀ ਗਰੀਬੀ ਦੇਖ ਕੇ ਉਸ ਤੇ ਬਹੁਤ ਤਰਸ ਆਇਆ। ਗੁਰੂ ਜੀ ਅਤੇ ਭਾਈ ਸਾਹਿਬ ਨੇ ਪਿਆਰ ਨਾਲ ਪ੍ਰਸ਼ਾਦਾ ਛਕਿਆ ਅਤੇ ਰੋਟੀ ਛਕਣ ਤੋਂ ਬਾਅਦ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਹ ਮਿੱਟੀ ਦੇ ਬਰਤਨ ਜਿਨ੍ਹਾਂ ਵਿੱਚ ਅਸੀਂ ਪ੍ਰਸ਼ਾਦਾ ਛਕਿਆ ਹੈ, ਇਹਨਾਂ ਨੂੰ ਤੋੜ ਦੇ। ਪਹਿਲਾਂ ਤਾਂ ਭਾਈ ਮਰਦਾਨਾ ਹੈਰਾਨ ਹੋਏ, ਫਿਰ ਉਹਨਾਂ ਨੇ ਗੁਰੂ ਜੀ ਦਾ ਹੁਕਮ ਮੰਨਦਿਆਂ ਉਹ ਭਾਂਡੇ ਤੋੜ ਦਿੱਤੇ ਅਤੇ ਉਸ ਸਿੱਖ ਸੇਵਕ ਵੱਲ ਵੇਖਿਆ ਤਾਂ ਸਿੱਖ ਕਹਿਣ ਲੱਗਾ ਕਿ ਭਾਈ ਸਾਹਿਬ, ਮੇਰੇ ਕੋਲ ਜੋ ਵੀ ਹੈ ਮੇਰੇ ਗੁਰੂ ਦਾ ਦਿੱਤਾ ਹੀ ਹੈ। ਗੁਰੂ ਜੀ ਜਿਵੇਂ ਕਹਿੰਦੇ ਹਨ ਤੁਸੀਂ ਉਵੇਂ ਹੀ ਕਰੋ, ਉਹਨਾਂ ਦਾ ਹੁਕਮ ਮੰਨੋ, ਮੇਰੇ ਵੱਲ ਨਾ ਵੇਖੋ। ਇਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਕਹਿਣ ਤੇ ਘਰ ਦੀਆਂ ਹੋਰ ਚੀਜ਼ਾਂ ਵੀ ਤੋੜ ਦਿੱਤੀਆਂ। ਅਗਲੇ ਦਿਨ ਜਦੋਂ ਸਵੇਰ ਹੋਈ ਤਾਂ ਗੁਰੂ ਜੀ ਨੇ ਸਿੱਖ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੇ, ਭਾਈ, ਅੱਜ ਅਸੀਂ ਅੱਗੇ ਜਾਵਾਂਗੇ। ਤਾਂ ਸਿੱਖ ਨੇ ਕਿਹਾ ਕਿ ਗੁਰੂ ਜੀ, ਤੁਸੀਂ ਮੇਰੇ ਗਰੀਬ ਦੇ ਘਰ ਵਿੱਚ ਆਪਣੇ ਪਵਿੱਤਰ ਚਰਨ ਪਾਏ, ਮੈਂ ਨਿਹਾਲ ਹੋ ਗਿਆ ਹਾਂ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ, ਮੈਂ ਤੁਹਾਡੀ ਯਾਤਰਾ ਵਿੱਚ ਕੁਝ ਦੂਰੀ ਤੱਕ ਤੁਹਾਡੇ ਨਾਲ ਚੱਲਣਾ ਚਾਹੁੰਦਾ ਹਾਂ ਤਾਂ ਜੋ ਮੈਂ ਕੁਝ ਸਮਾਂ ਹੋਰ ਤੁਹਾਡੇ ਨਾਲ ਬਤੀਤ ਕਰ ਸਕਾਂ। ਗੁਰੂ ਜੀ ਨੇ ਉਸ ਨੂੰ ਕੁਝ ਸਮਾਂ ਨਾਲ ਚੱਲਣ ਲਈ ਆਗਿਆ ਦੇ ਦਿੱਤੀ ਅਤੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਜਾਣ ਤੋਂ ਪਹਿਲਾਂ ਆਹ ਜਿਹੜਾ ਸਿੱਖ ਦਾ ਕੱਚਾ ਘਰ ਹੈ, ਪਹਿਲਾਂ ਇਹਨੂੰ ਵੀ ਤੋੜ ਦਿਓ। ਭਾਈ ਮਰਦਾਨਾ ਜੀ ਬਹੁਤ ਹੈਰਾਨ ਹੋਏ, ਉਹਨਾਂ ਨੂੰ ਕੁਝ ਸਮਝ ਨਹੀਂ ਆਈ ਅਤੇ ਇਸ ਵਾਰ ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ, ਇਸ ਗਰੀਬ ਸਿੱਖ ਨੇ ਆਪਣੀ ਸੇਵਾ ਕੀਤੀ ਹੈ, ਇਸ ਕੋਲ ਸਿਰਫ ਇਹੀ ਇੱਕ ਮਿੱਟੀ ਦਾ ਘਰ ਹੀ ਹੈ, ਜੇਕਰ ਅਸੀਂ ਇਹ ਵੀ ਤੋੜ ਦਿੱਤਾ ਤਾਂ ਇਹ ਵਿਚਾਰਾ ਕਿੱਥੇ ਰਹੇਗਾ? ਗੁਰੂ ਜੀ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਸਿੱਖ ਸੇਵਕ ਕਹਿਣ ਲੱਗਾ, ਭਾਈ ਸਾਹਿਬ, ਗੁਰੂ ਜੀ ਤੁਹਾਨੂੰ ਜਿਵੇਂ ਕਹਿੰਦੇ ਹਨ ਤੁਸੀਂ ਉਵੇਂ ਹੀ ਕਰੋ, ਗੁਰੂ ਜੀ ਦਾ ਹੁਕਮ ਮੰਨੋ, ਇਹ ਸਭ ਮੇਰੇ ਗੁਰੂ ਦਾ ਹੀ ਹੈ, ਇਹ ਜਿਵੇਂ ਚਾਹਣ ਕਰ ਸਕਦੇ ਹਨ। ਇਹ ਸੁਣ ਕੇ ਭਾਈ ਮਰਦਾਨਾ ਜੀ ਨੇ ਘਰ ਤੋੜਨਾ ਸ਼ੁਰੂ ਕਰ ਦਿੱਤਾ। ਘਰ ਤੋੜਨ ਤੋਂ ਬਾਅਦ ਗੁਰੂ ਜੀ, ਭਾਈ ਮਰਦਾਨਾ ਜੀ ਅਤੇ ਉਹ ਸਿੱਖ ਸੇਵਕ ਯਾਤਰਾ ਲਈ ਅੱਗੇ ਚੱਲ ਪਏ। ਜਦੋਂ ਦਿਨ ਢਲਣ ਲੱਗਾ ਤਾਂ ਗੁਰੂ ਜੀ ਨੇ ਸਿੱਖ ਸੇਵਕ ਨੂੰ ਕਿਹਾ ਕਿ ਭਾਈ, ਦਿਨ ਢਲ ਰਿਹਾ ਹੈ, ਤੂੰ ਹੁਣ ਆਪਣੇ ਘਰ ਵਾਪਸ ਚਲਾ ਜਾ।
ਉੱਥੇ ਥੋੜ੍ਹਾ ਜਿਹਾ ਕੰਮ ਬਾਕੀ ਹੈ। ਸਿੱਖ ਨੇ ਗੁਰੂ ਜੀ ਦੀ ਆਗਿਆ ਮੰਨਦੇ ਹੋਏ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਵਾਪਸ ਆਪਣੇ ਘਰ ਵੱਲ ਆ ਗਿਆ। ਜਦੋਂ ਸਿੱਖ ਘਰ ਆਇਆ ਤਾਂ ਉਸਨੇ ਵੇਖਿਆ ਕਿ ਇੱਕ ਥੋੜ੍ਹੀ ਜਿਹੀ ਕੰਧ ਅਜੇ ਵੀ ਖੜ੍ਹੀ ਸੀ। ਤਾਂ ਸਿੱਖ ਨੇ ਸੋਚਿਆ ਕਿ ਭਾਈ ਮਰਦਾਨਾ ਜੀ ਇਸ ਨੂੰ ਢਾਉਣਾ ਭੁੱਲ ਗਏ, ਇਸੇ ਲਈ ਗੁਰੂ ਜੀ ਨੇ ਮੈਨੂੰ ਘਰ ਜਾ ਕੇ ਬਾਕੀ ਕੰਮ ਪੂਰਾ ਕਰਨ ਲਈ ਕਿਹਾ ਸੀ। ਤਾਂ ਸਿੱਖ ਸੇਵਕ ਨੇ ਕਿਹਾ, ਧੰਨ ਧੰਨ ਮੇਰਾ ਗੁਰੂ ਨਾਨਕ, ਅਤੇ ਬਾਕੀ ਰਹਿੰਦੀ ਕੰਧ ਵੀ ਤੋੜ ਦਿੱਤੀ। ਜਦੋਂ ਸਿੱਖ ਨੇ ਕੰਧ ਤੋੜ ਦਿੱਤੀ ਤਾਂ ਉਸਨੇ ਦੇਖਿਆ ਉਸ ਕੰਧ ਦੇ ਥੱਲੇ ਇੱਕ ਸੋਨੇ ਦਾ ਘੜਾ ਪਿਆ ਸੀ। ਇਹ ਦੇਖ ਕੇ ਉਹ ਬਹੁਤ ਖੁਸ਼ ਹੋਇਆ ਅਤੇ ਹੈਰਾਨ ਵੀ। ਉਸਨੇ ਸੋਚਿਆ ਕਿ ਉਹ ਕਿੰਨੇ ਸਾਲਾਂ ਤੋਂ ਇਸ ਸੋਨੇ ਦੇ ਉੱਪਰ ਰਹਿ ਰਿਹਾ ਸੀ। ਹੁਣ ਉਸ ਨੂੰ ਗੁਰੂ ਜੀ ਦੀ ਰਚੀ ਸਾਰੀ ਖੇਡ ਸਮਝ ਆ ਗਈ ਅਤੇ ਉਹ ਗੁਰੂ ਦੇ ਗੁਣ ਗਾਉਣ ਲੱਗਾ। ਹੁਣ ਗੁਰੂ ਜੀ ਦੇ ਆਸ਼ੀਰਵਾਦ ਨਾਲ ਉਸ ਸਿੱਖ ਦੀ ਜ਼ਿੰਦਗੀ ਬਦਲ ਗਈ ਸੀ। ਸਿੱਖ ਨੂੰ ਸਮਝ ਆਈ ਕਿ ਗੁਰੂ ਸਾਨੂੰ ਜੋ ਦੁੱਖ ਦਿੰਦਾ ਹੈ, ਉਹ ਸਾਡੇ ਚੰਗੇ ਲਈ ਹੀ ਹੁੰਦਾ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।